ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇੱਕ ਨਾ ਅੱਜ ਸੁਲਝੇ ਕਿਸਾਨ ਭਰਾਵਾਂ ਦੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਤੇ ਜਿਹੜੇ ਖੇਤੀਬਾੜੀ ਦਾ ਕਾਫੀ ਵੱਡਾ ਤਜਰਬਾ ਰੱਖਦੇ ਆ ਨਾ, ਉਹਨਾਂ ਦੇ ਨਾਲ ਵੀ ਜਾਣਕਾਰੀ ਜਿਹੜੀ ਸਾਂਝੀ ਕਰਨੀ ਹੈ। ਕਮੈਂਟ ਆਪਦੇ ਹਿਸਾਬ ਦੇ ਨਾਲ ਕਰਿਓ, ਠੀਕ ਹੈ। ਮੇਰੀ ਵੀਡੀਓ ਕਿਸਾਨਾਂ ਤੱਕ ਵੀ ਜਾਣੀ ਹੈਗੀ ਆ, ਖੇਤੀਬਾੜੀ ਦੇ ਵੱਡੇ ਵਿਦਵਾਨਾਂ ਤੱਕ ਵੀ ਜਾਣੀ ਹੈਗੀ ਆ ਤੇ ਦੁਕਾਨਦਾਰ ਭਰਾ ਵੀ ਮੇਰੇ ਨਾਲ ਕਾਫੀ ਜੁੜੇ ਹੈਗੇ ਆ ਤੇ ਪੈਸਟੀਸਾਈਡ ਦੇ ਵਿੱਚ ਮੁੰਡੇ ਜਿਹਨੇ ਕੰਮ ਕਰਦੇ, ਉਹ ਵੀ ਆਪਣੇ ਨਾਲ ਕਾਫੀ ਜੁੜੇ ਹੈਗੇ ਆ, ਠੀਕ ਹੈ। ਤੇ ਜਿਵੇਂ ਬਾਈ ਅੱਜ ਤੋਂ 20 ਦਿਨ, 25 ਦਿਨ, ਮਹੀਨਾ ਲਾ ਲਓ ਪਹਿਲਾਂ, ਹਨਾ, 15 ਦਿਨ ਲਾ ਲਓ, ਜਿਹੜਿਆਂ ਝੋਨੇ ਅਗੇਤੇ ਪਛੇਤੇ ਵੀ ਸਾਲ ਲੱਗੇ ਹੈਗੇ ਆ। Insecticide ਦੇ ਵਿੱਚ ਜਿਵੇਂ ਆਪਾਂ ਕੋਰਾਜਨ ਗ੍ਰੈਨੂਅਲ, ਰੀਜੈਂਟ ਗ੍ਰੈਨੂਅਲ ਵਰਤਦੇ ਹਾਂ, ਕੋਈ 3% ਵਰਤਦਾ ਤੇ ਕੋਈ 6% ਵਰਤਦਾ, ਠੀਕ ਹੈ। ਹੋਰ ਵੀ ਕਾਫੀ ਜਿਵੇਂ ਆਪਣੀ ਐਮਐਮ ਐਕਟਨ ਆਉਂਦੀ ਹੈਗੀ ਆ, ਜਿਹੜੀ ਸੁੱਕੀ ਪ੍ਰੋਬਲਮ ਕਹਿੰਦੇ ਇਹਨੂੰ ਆਪਾਂ, ਕਿਸੇ ਦੇ ਵਿੱਚ 5% ਸੀ, ਕਿਸੇ ਦੇ ਵਿੱਚ 4% ਸੀਗੀ। ਅੱਜ ਤੋਂ 15 ਦਿਨ ਪਹਿਲਾਂ, 20 ਦਿਨ ਪਹਿਲਾਂ ਕਾਫੀ ਕਿਸਾਨ ਭਰਾਵਾਂ ਨੇ ਉਹ ਦੇਖੋ ਵਰਤੀਆਂ ਹੈਗੀਆਂ ਨੇ। ਕਾਫੀ ਕਿਸਾਨ ਭਰਾਵਾਂ ਦਾ ਇਹ ਕਹਿਣਾ ਹੈਗਾ ਵੀ ਅਸੀਂ ਨੇ ਵਰਤੀ ਹੈਗੀ, ਸਾਡੇ 15 ਦਿਨ ਹੋ ਗਏ ਵਰਤੀ ਨੂੰ, ਸਾਡੇ 20 ਦਿਨ ਹੋ ਗਏ ਵਰਤੀ ਨੂੰ, ਸਾਡੇ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਨਹੀਂ ਆਈ ਹੈਗੀ। ਇਸ ਵਾਰ ਇਹ ਚੀਜ਼ ਤੋਂ ਛੁਟਕਾਰਾ ਰਿਹਾ ਬਈ, ਹਨਾ, ਹਾਲੇ ਤੱਕ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਨਹੀਂ ਆਈ, ਠੀਕ ਹੈ। ਜਿੱਥੇ ਗ੍ਰੈਨੂਅਲ ਦਾਣੇਦਾਰ insecticide ਵਰਤਿਆ ਹੈ ਨਾ, ਉੱਥੇ ਫਟਾਰਾ ਵੀ ਝੋਨੇ ਨੇ ਵਧੀਆ ਕੀਤਾ ਹੈਗਾ, ਝੋਨੇ ਇਸ ਵਾਰ ਚੰਗੇ ਖੜੇ ਹੈਗੇ ਆ। ਕਿ ਤੁਸੀਂ ਕਿੰਨੇ ਵਾਹਣ ਦੇ ਵਿੱਚ ਦਾਣੇਦਾਰ insecticide ਵਰਤਿਆ, ਜਿਹੜਾ ਮਰਜ਼ੀ ਟੈਕਨੀਕਲ ਵਰਤ ਲਿਆ, ਹਨਾ, ਮੈਂ ਕਿਸੇ ਬ੍ਰਾਂਡ ਦਾ ਨਾਮ ਨਹੀਂ ਲੈਂਦਾ, ਮੈਂ ਟੈਕਨੀਕਲ ਦੇ ਨਾਮ ਲੈਂਦਾ। ਤੇ ਉਹਨੂੰ ਵਰਤਣ ਦਾ ਤੁਸੀਂ ਨੇ ਫਾਇਦਾ ਕਿੰਨਾ ਕੁ ਲੈਤਾ? ਚਾਹੇ ਤੁਹਾਡਾ 1500 ਲੱਗ ਗਿਆ, ਚਾਹੇ ਤੁਹਾਡਾ 1000 ਲੱਗ ਗਿਆ, ਚਾਹੇ 1500 ਤੋਂ ਵੱਧ ਲੱਗ ਗਿਆ, ਠੀਕ ਹੈ। ਫਟਾਰ ਤਾਂ ਚਲੋ ਆਪਾਂ ਨੂੰ ਦਿਖ ਰਹੀ ਹੈ ਵੀ ਜਿੱਥੇ insecticide ਵਰਤਿਆ ਹੈਗਾ, ਤੇ ਜਿਹੜੇ ਵਾਹਣ ਦੇ ਵਿੱਚ ਤੁਸੀਂ ਉਹਨੂੰ ਵਰਤਿਆ ਨਹੀਂ ਹੈਗਾ, ਠੀਕ ਹੈ, ਉੱਥੇ ਦੇਖੋ ਵੀ ਤੁਹਾਡੇ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਕਿੰਨੀ ਕੁ ਆਈ ਹੈਗੀ ਹੈ, ਜਿੱਥੇ ਤੁਸੀਂ ਵਰਤਿਆ ਹੈਗਾ ਉੱਥੇ ਕਿੰਨੀ ਕੁ ਆਈ ਹੈਗੀ ਹੈ। ਜੇ ਤਾਂ ਦੇਖੋ ਕੰਮ ਸੇਮ ਹੈ ਦੋਨਾਂ ਦਾ, ਠੀਕ ਹੈ, ਵੀ ਇੱਕ 'ਚ ਆਪਾਂ ਨੇ insecticide ਵਰਤ ਲਿਆ ਹੈ ਨਾ, ਦੂਸਰੇ 'ਚ ਨਹੀਂ ਵਰਤਿਆ, ਦੋਨਾਂ 'ਚ ਹਲਕੀ ਫੁਲਕੀ ਪੱਤਾ ਲਪੇਟ ਫਿਰਦੀ ਹੈ ਜਾਂ ਦੋਨਾਂ 'ਚ ਹੀ ਨਹੀਂ ਹੈਗੀ, ਫਿਰ ਤਾਂ ਦੇਖੋ ਮੈਂ ਕਹਿੰਦਾ ਵੀ ਕੋਈ ਬਾਹਲਾ ਬੈਨੀਫਿਟ ਹੀ ਨਹੀਂ ਹੈਗਾ, ਠੀਕ ਹੈ। ਚੀਜ਼ ਆਪਾਂ ਵਰਤਣੀ ਹੈ ਬੈਨੀਫਿਟ ਦੇ ਨਾਲ। ਮੈਂ ਕਿਸਾਨ ਭਰਾਵਾਂ ਨੂੰ ਹਰ ਰੋਜ਼ ਇਹੀ ਗੱਲਾਂ ਜ਼ਿਆਦਾ ਆਪਾਂ ਕਰਦੇ ਹਾਂ ਵੀ ਜਿਹੜਾ ਮਰਜ਼ੀ ਤੁਸੀਂ ਪ੍ਰੋਡਕਟ ਕਿਸਾਨ ਖੇਤਾਂ 'ਚ ਵਰਤਦੇ ਆ, ਮੈਂ ਕਿਸੇ ਪ੍ਰੋਡਕਟ ਦਾ, ਕੰਪਨੀ ਦਾ, ਕਿਸੇ ਦਾ ਵਿਰੋਧ ਨਹੀਂ ਕਰਦਾ। ਵੀ ਪਹਿਲਾਂ ਜਿਹੜੀ ਆਪਾਂ ਇਸ ਵਾਰ ਚੀਜ਼ ਪਾ ਲਈ, ਉਹਨੂੰ ਨੋਟ ਕਰ ਲਓ ਵੀ ਕਿੰਨੇ ਕਿੱਲੋ ਪਾਈ, ਕੀ ਰੇਟ ਸੀਗਾ ਤੇ ਕਿੰਨੇ ਦਿਨ ਤੇ ਪਾਈ, ਵੀ ਕਿੰਨੇ ਦਿਨ ਰਿਜ਼ਲਟ ਦਿੱਤਾ, ਠੀਕ ਹੈ। ਜਦੋਂ ਚੰਗਾ ਮੌਸਮ ਹੁੰਦਾ ਉਦੋਂ ਆਪਾਂ ਇਹ ਚੀਜ਼ਾਂ ਗੌਰ 'ਚ ਨਹੀਂ ਲੈਂਦੇ ਹੈਗੇ। ਜਦੋਂ ਗਰਮੀ ਆ ਜਾਂਦੀ ਹੈ, ਫਿਰ ਆਪਾਂ ਪਿੱਟ ਸਿਆਪਾ ਵੀ ਸਭ ਤੋਂ ਵੱਧ ਕਰਦੇ ਹੋ ਨਾ ਬਈ, ਅਸੀਂ ਆਹ ਦਵਾਈ ਵਰਤੀ, ਸਾਡੇ ਇਹਨੇ ਕੰਮ ਨਹੀਂ ਕੀਤਾ। ਪਰ ਹੁਣ ਕੋਈ ਨਹੀਂ ਬੋਲਿਆ ਹੈਗਾ, ਠੀਕ ਹੈ, ਵੀ ਸਾਡੇ ਕੰਮ ਕਰ ਗਈ ਜਾਂ ਨਾ ਕਰ ਗਈ। ਅਤੇ ਝੂਠੀਆਂ ਸੱਚੀਆਂ ਵੀ ਕਾਫੀ ਵੀਡੀਓ ਬਣ ਰਹੀਆਂ ਹੈਗੀਆਂ ਨੇ। ਕੋਈ ਕਹਿੰਦਾ ਸਾਡੇ 40 ਦਿਨ ਹੋ ਗਏ ਪਾਏ ਨੂੰ, ਕੋਈ ਕਹਿੰਦਾ 45 ਦਿਨ ਹੋ ਗਏ ਪਾਏ ਨੂੰ। ਬਾਈ, ਜਿਹੜੇ ਝੋਨੇ 'ਚ ਪਾਇਆ ਨਹੀਂ, ਫਿਰ ਉੱਥੇ ਤਾਂ ਕੁਛ ਆਈ ਨਹੀਂ ਹੈਗਾ, ਨਾ ਉੱਥੇ ਪੱਤਾ ਲਪੇਟ ਆਈ ਹੈ, ਨਾ ਉੱਥੇ ਗੋਭ ਦੀ ਸੁੰਡੀ ਆਈ ਹੈ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਦੇਖ, ਉਹਦਾ ਜਵਾਬ ਦਿਓ। ਮੈਂ ਪਹਿਲਾਂ ਹੀ ਕਹਿ ਤਾ ਵੀ ਮੈਂ ਕਿਸੇ ਦੇ ਵਿਰੋਧ ਦੇ ਵਿੱਚ ਵੀਡੀਓ ਨਹੀਂ ਬਣਾਈ ਹੈਗੀ, ਮੈਂ ਇੱਕ ਕਿਸਾਨਾਂ ਦੀ ਨੌਲੇਜ ਰੱਖਣ ਦੇ ਲਈ ਵੀਡੀਓ ਬਣਾਈ ਹੈਗੀ। ਕੀ ਤੁਸੀਂ ਕਿਹੜਾ ਦਾਣੇਦਾਰ ਵਰਤਿਆ, ਵਾਣ ਛੱਡਿਆ ਜਾਂ ਸਾਰੇ 'ਚ ਵਰਤਿਆ? ਕੀ ਤੁਹਾਡੇ ਗੁਆਂਢੀ ਨੇ ਵਰਤਿਆ ਜਾਂ ਨਾ, ਉਹਦੇ ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ ਦੀ ਸਮੱਸਿਆ ਹੈਗੀ ਆ ਜਾਂ ਨਾ? ਠੀਕ ਹੈ, ਜੇ ਆਪਾਂ ਅੱਜ ਤੋਂ 15-20 ਦਿਨ ਪਹਿਲਾਂ ਵਰਤ ਲਿਆ, ਨਾ ਆਪਣੇ ਪੱਤਾ ਲਪੇਟ ਸੁੰਡੀ ਸੀ, ਨਾ ਆਪਣੇ ਗੋਭ ਦੀ ਸੁੰਡੀ ਸੀਗੀ, ਠੀਕ ਹੈ, ਫਿਰ ਮੈਂ ਕਹਿੰਦਾ ਕੋਈ ਬਾਹਲਾ ਬੈਨੀਫਿਟ ਹੀ ਨਹੀਂ ਹੈਗਾ। ਉਹ ਜਿਹੜਾ ਪੈਸਾ ਲਾਉਣਾ ਸੀ ਤੁਸੀਂ ਨੇ, ਜੇ ਤੁਸੀਂ ਹੁਣ ਲਾ ਗਏ, ਠੀਕ ਹੈ, ਹੁਣ ਤੀਰ ਮਾਰੋਗੇ, ਉਹ ਤੁਹਾਡਾ ਕੰਮ ਦਾ। ਮੈਂ ਕਹਿੰਦਾ ਪਹਿਲਾਂ ਵਾਲਾ ਤਾਂ ਫਿਰ ਕੰਮ ਦੀ ਨਹੀਂ ਹੈਗਾ। ਇੱਦੂ ਤਾਂ ਕੋਈ ਤੁਸੀਂ ਕੋਈ ਹੋਰ ਮੰਨ ਕੇ ਚੱਲ ਤੁਸੀਂ ਹੋਰ ਜਿਹੜਾ ਮਰਜ਼ੀ ਵਰਤ ਲੈਂਦੇ ਆ ਨਾ, ਪੈਸਾ ਲੱਗਿਆ ਕੰਮ ਆ ਜਾਂਦਾ। ਅਤੇ ਬਾਕੀ ਤੁਹਾਡੀ ਸੋਚ ਹੈਗੀ ਆ, ਹੈ ਨਾ, ਵੀ ਅਸੀਂ ਕਿਹੜੀ ਚੀਜ਼ ਖੇਤਾਂ 'ਚ ਵਰਤਣੀ ਆ, ਕਿਹੜੀ ਨਾ। ਮੈਂ ਵਾਰੀ ਵਾਰੀ ਕਹਿਣਾ ਤੁਹਾਨੂੰ ਵੀ ਮੈਂ ਕਿਸੇ ਚੀਜ਼ ਦੇ ਵਿਰੋਧ ਦੇ ਵਿੱਚ ਨਹੀਂ ਆ। Insecticide ਵੀ ਚੰਗੇ ਹੈਗੇ ਆ, ਸਾਰਾ ਕੁਛ ਹੀ ਚੰਗਾ ਹੈਗਾ, ਪਰ ਜਿਹੜੀ ਚੀਜ਼ ਆਪਾਂ ਵਰਤਦੇ ਹਾਂ ਬਈ, ਉਹਦੇ ਬਾਰੇ ਮਾੜਾ ਮੋਟਾ ਪਤਾ ਹੋਣਾ ਵੀ ਜ਼ਰੂਰੀ ਹੈਗਾ। ਧੰਨਵਾਦ।